ਰਣੌਤ ਦੀ ਪਹਿਲੀ ਤਸਵੀਰ ਸਾਹਮਣੇ ਆਈ ਹੈ, ਕਿਉਂਕਿ ਅੱਜ ਬਠਿੰਡਾ ਕੋਰਟ ਦੇ ਵਿੱਚ ਕੰਗਣਾ ਰਣੌਤ ਪੇਸ਼ ਹੋਈ ਹੈ। ਐਕਟਰਸ ਤੇ ਸਾਂਸਦ ਹਿਮਾਚਲ ਤੋਂ ਕੰਗਣਾ ਰਣੌਤ ਜਿਹੜੀ ਹੈ, ਤੁਹਾਨੂੰ ਯਾਦ ਹੋਏਗਾ 2021 ਦਾ ਉਹ ਕਮੈਂਟ ਜਿਹੜੇ ਕਹਿੰਦੇ ਸੀ ਕਿ ਇਹ 100-100 ਰੁਪਏ ਦੇ ਵਿੱਚ ਆਈਆਂ ਹੋਈਆਂ ਬੀਬੀਆਂ ਨੇ, ਔਰ 87 ਸਾਲਾ ਮਹਿੰਦਰ ਕੌਰ ਨੇ ਇਹ ਜਿਹੜਾ ਡੈਫੇਮੇਸ਼ਨ ਕੇਸ ਉਹਨਾਂ ਦੇ ਖਿਲਾਫ ਕੀਤਾ ਸੀਗਾ, ਉਸੇ ਕੇਸ ਦੀ ਪੇਸ਼ੀ ਭੁਗਤਣ ਦੇ ਲਈ ਆਈ ਆ। ਹਾਲਾਂਕਿ ਬੜਾ ਵੱਡਾ ਤਾਮਾ ਜਾਮਾ ਆ, ਬੜਾ ਵੱਡਾ ਕਨਵੇ ਆ ਉਹਨਾਂ ਦਾ, ਪਰ ਪੰਜਾਬ ਦੇ ਵਿੱਚ ਉਹਨਾਂ ਨੂੰ ਆਪ ਆਉਣਾ ਪਿਆ। ਤੁਹਾਨੂੰ ਯਾਦ ਹੋਏਗਾ ਕਿ ਕੋਰਟ ਨੇ ਸਖਤ ਮਨਾ ਕਰ ਦਿੱਤਾ ਸੀ ਜਦੋਂ ਉਹਨਾਂ ਨੇ ਕਿਹਾ ਸੀ ਕਿ ਐਗਜ਼ੈਂਪਟ ਕੀਤਾ ਜਾਵੇ, ਕਿਉਂਕਿ ਪਬਲਿਕ ਫਿਗਰ ਹੈ ਕੰਗਣਾ ਔਰ ਉਹਦੀ ਸਿਕਿਉਰਿਟੀ ਨੂੰ ਲੈ ਕੇ ਇਸ਼ੂ ਹੋ ਸਕਦੇ ਆ। ਪਰ ਕੋਰਟ ਨੇ ਕਿਹਾ ਕਿ ਇਹ ਕੋਈ ਮਜ਼ਾਕ ਨਹੀਂ ਹੈ, ਇਹ ਕੋਰਟ ਦਾ ਸੱਦਾ ਆ, ਤੁਹਾਨੂੰ ਆਉਣਾ ਪਏਗਾ, ਤੁਹਾਨੂੰ ਆਪ ਅਪੀਅਰ ਹੋਣਾ ਪਏਗਾ। ਤੁਸੀਂ ਦੇਖੋ ਕਿ ਉਹੀ ਉਹਦਾ ਸਟਾਈਲ, ਸਾੜੀ ਪਹਿਨ ਪੱਚਰ ਕੇ ਔਰ ਆਈ ਹੋਈ ਹੈ ਕੰਗਣਾ। ਇਹ 91 ਸਵੇਰ ਦਾ ਆ, ਪਰ ਹੁਣ ਤਸਵੀਰ ਵੀ ਉਹ ਆ ਗਈ ਜਦੋਂ ਕੋਰਟ ਵੜਦੀ ਹੈ। ਕਹਿੰਦੇ ਕਿ ਆਪਣੇ ਪੀਏ ਦੇ ਨਾਲ ਕਾਫੀ ਡਿਸਕਸ਼ਨ ਕੀਤੀ ਹੈ ਉਸ ਤੋਂ ਕੋਰਟ ਦੇ ਅੰਦਰ ਆਉਣ ਤੋਂ ਪਹਿਲਾਂ, ਪਰ ਪ੍ਰੋਪਰ ਟਾਈਮ ਦੇ ਉੱਤੇ ਆਈ ਹੈ। ਹਾਲਾਂਕਿ ਪੰਜਾਬ ਦੇ ਵਿੱਚ ਸਿਕਿਉਰਿਟੀ ਡਿਪਲੋਏ ਜਿਹੜਾ ਅੱਜ ਜ਼ਿਆਦਾ ਹੋਇਆ, ਬਠਿੰਡਾ ਡਿਸਟ੍ਰਿਕਟ ਕੋਰਟ ਦੇ ਵਿੱਚ ਆਉਣਾ ਸੀ ਤੇ ਉਸ ਜਗ੍ਹਾ ਦੇ ਉੱਤੇ ਕਾਫੀ ਡਿਪਲੋਏ ਆ, ਕਿਉਂਕਿ ਸਿਕਿਉਰਿਟੀ ਦਾ ਪਹਿਲਾਂ ਵੀ ਇਹਨੇ ਹਵਾਲਾ ਦਿੱਤਾ ਸੀਗਾ ਕਿ ਮੈਂ ਸਿਕਿਉਰਿਟੀ ਕਰਕੇ ਜਿਹੜਾ ਆ ਫਿਜ਼ੀਕਲ ਅਪੀਅਰੈਂਸ, ਯਾਨੀ ਕਿ ਮੈਂ ਖੁਦ ਨਹੀਂ ਆ ਸਕਦੀ, ਪਰ ਕੋਰਟ ਨੇ ਸਖਤ ਮਨਾ ਕਰ ਦਿੱਤਾ ਸੀਗਾ ਕਿ ਆਪ ਹੀ ਆਉਣਾ ਪੈਣਾ ਆ।